ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਨਿਹਕਲੰਕ ਨਰੈਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਵਤਾਰ ਚੌਬੀਸਾ ਜੀ ਦੇ ਦਰਬਾਰ ਵਿੱਚ ਸੁਸ਼ੋਭਿਤ ਹਰ ਸੰਗਤ ਜੀਓ, ਆਪ ਸਭ ਨੂੰ ਸਾਡੇ ਵੱਲੋਂ ਅੱਜ ਸ਼ਬਦੀ ਜੈਕਾਰਾ ਪ੍ਰਵਾਨ ਕਰੋ। ਤੇ ਸਬੱਬੀ ਮੇਲਾ ਜੋ ਹੁੰਦਾ ਹੈ, ਅਸੀਂ ਕੋਟੀ ਕੋਟੀ ਵਾਰ ਸੱਚੇ ਪਾਤਸ਼ਾਹ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਅੱਜ ਤੋਂ 14 ਸਾਲ ਪਹਿਲਾਂ ਅਸੀਂ ਆਏ ਸੀਗੇ ਇੱਥੇ, ਜਿਸ ਵੇਲੇ ਹੱਲੇ ਨੀਂਹ ਪੱਥਰ ਰੱਖਣਾ ਸੀਗਾ ਤੇ ਆ ਕੇ ਅਸੀਂ ਸਰਦਾਰ ਜੋਗਿੰਦਰ ਸਿੰਘ ਜੀ ਕੰਗ ਤੇ ਬੀਬੀ ਮਹਿੰਦਰ ਕੌਰ ਜੀ ਤੇ ਉਹਨਾਂ ਨੇ ਆ ਕੇ ਸਾਰੇ ਅਸੀਂ ਇਕੱਠਿਆਂ ਨੇ ਇੱਥੇ ਸ਼ੁਰੂਆਤ ਕਰਾਈ ਸੀਗੀ। ਤਾਂ ਅੱਜ ਜੋ ਅਥਾਹ ਸੇਵਾ ਬਾਬਾ ਜਸਵੀਰ ਸਿੰਘ ਜੀ ਦੀ ਹੈ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਹੋ ਰਿਹਾ, ਬਹੁਤ ਹੀ ਇਹ ਪ੍ਰਬੰਧ ਬਹੁਤ ਵਧੀਆ ਵਧੀਆ ਚੱਲ ਰਿਹਾ ਹੈ। ਤੋ ਸੱਚੇ ਪਾਤਸ਼ਾਹ ਜੀ ਇਸ ਤਰ੍ਹਾਂ ਕਿਰਪਾ ਬਣਾ ਕੇ ਰੱਖੇ, ਆਪਣੇ ਭਗਤਾਂ ਦਾ ਪਿਆਰ ਸਦਾ ਬਣਾ ਕੇ ਰੱਖੇ, ਇਹੀ ਬੇਨਤੀ ਹੈ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ। ਅੱਜ ਸੰਤ ਮਨੀ ਸਿੰਘ ਜੋ 10 ਅੱਸੂ ਨੂੰ ਜੋਤੀ ਜੋਤ ਸਮਾਏ ਸਨ, ਉਹਨਾਂ ਨੇ ਸੱਚੇ ਪਾਤਸ਼ਾਹ ਨਿਹਕਲੰਕ ਨਰੈਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੂੰ, ਜੋ ਜੁਗਾਂ ਤੋਂ ਸਾਥ, ਜੁਗ ਜੁਗ ਭਗਤਾਂ ਦਾ ਸਾਥ ਨਿਭਾਉਂਦਾ ਆਉਂਦਾ ਹੈ ਪ੍ਰਮਾਤਮਾ, ਇਕੱਲਾ ਪ੍ਰਮਾਤਮਾ ਖੇਲ ਨਹੀਂ ਕਰਦਾ, ਨਾਲ ਭਗਤਾਂ ਨੂੰ ਵੀ ਨਾਲ ਲੈ ਕੇ ਆਉਂਦਾ ਹੈ। ਭਗਤ ਹੀ ਵਡਿਆਉਂਦੇ ਇੱਕ ਦੂਜੇ ਦੇ ਇਹ ਸਾਥੀ ਹਨ ਤੇ ਗੁਣ ਗਾਉਂਦੇ ਹਨ ਇੱਕ ਦੂਜੇ ਦੇ। ਇਸੇ ਤਰ੍ਹਾਂ ਇੱਕ ਕਵਿਤਾ ਆਪ ਜੀ ਦੇ ਨਾਲ ਸਾਂਝੀ ਕਰਨੀ ਹੈ। ਉਸ ਵੇਲੇ ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਜੀ ਦੀ ਮਾਤ ਲੋਕ ਦੇ ਵਿੱਚ ਆਯੂ, ਮਾਤ ਲੋਕ ਤੇ ਆਯੂ 6 ਮਹੀਨੇ ਦੀ ਸੀ, ਜਦੋਂ ਸੱਚੇ ਪਾਤਸ਼ਾਹ ਜੀ ਉਂਗ ਉਂਗ ਬੋਲੇ ਤੇ ਫਿਰ ਸੰਤ ਮਨੀ ਸਿੰਘ ਜੀ ਨੂੰ ਸੁਨੇਹਾ ਦਿੱਤਾ ਵੀ ਆ ਜਾਓ, ਜਿਹੜੀ 20 ਸਾਲ ਪਹਿਲਾਂ ਦੀ ਤੁਹਾਡੀ ਮਹਾਰਾਜ ਮਹਿਤਾਬ ਸਿੰਘ ਤੋਂ ਮੰਗ ਮੰਗ ਕੇ ਆਏ ਹਾਂ, ਉਹ ਮੰਗ ਪੂਰੀ ਕਰਨ ਦਾ ਮੌਕਾ ਆ ਗਿਆ ਹੈ, ਸੇਵਾ ਕਰਨ ਦਾ ਮੌਕਾ ਆ ਗਿਆ ਹੈ। ਤੋ ਆਪਾਂ ਪਹਿਲਾਂ ਇੱਕ ਕਵਿਤਾ ਸੁਣਾਵਾਂਗਾ ਤੇ ਫਿਰ ਇਹ ਵਿਹਾਰ ਨੂੰ ਦਰਸਾਉਂਦਾ ਹੈ। ਪਹਿਲੀ ਮਿਲਣੀ ਜੋ ਸੱਚੇ ਪਾਤਸ਼ਾਹ ਜੀ ਦੇ ਨਾਲ ਹੋਈ, ਫੱਗਣ ਦੇ ਮਹੀਨੇ ਜਾ ਮਿਲਣੀ ਹੋਈ ਪਹਿਲੀ ਵਾਰੀ। ਤੋ ਸੱਚੇ ਪਾਤਸ਼ਾਹ ਜੀ ਇਸ ਤਰ੍ਹਾਂ ਇਹ ਕਵਿਤਾ ਰਾਹੀਂ ਇਹ ਸਾਰੀ ਨੂੰ ਸੀਨ ਨੂੰ ਦਰਸਾਇਆ ਹੋਇਆ ਹੈ।
ਨਾਮ ਸਿੰਘ ਸ਼ੇਰ ਸੰਗ ਤੇ ਹਰਜੂ ਮਾਝੇ ਵਿੱਚ ਆਇਆ ਏ। ਨਾਮ ਸਿੰਘ ਸ਼ੇਰ ਸੰਗ ਤੇ ਹਰਜੂ ਮਾਝੇ ਵਿੱਚ ਆਇਆ ਏ। ਪਿਤਾ ਜਵੰਦ ਸਿੰਘ ਜੀ, ਮਾਤਾ ਤਾਬੋ ਦੇ ਨਾਮ ਨੂੰ ਵਡਿਆਇਆ ਏ। ਪਿਤਾ ਜਵੰਦ ਸਿੰਘ ਜੀ, ਮਾਤਾ ਤਾਬੋ ਦੇ ਨਾਮ ਨੂੰ ਵਡਿਆਇਆ ਏ। 6 ਮਹੀਨੇ ਬਾਲ ਅਵਸਥਾ ਹਰਜੂ ਹੁਕਮ ਸੁਣਾਇਆ ਏ। 6 ਮਹੀਨੇ ਬਾਲ ਅਵਸਥਾ ਹਰਜੂ ਹੁਕਮ ਸੁਣਾਇਆ ਏ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਉਂਗ ਉਂਗ ਬੋਲੇ ਹਰਜੂ ਸੋਹੰਗ ਸ਼ਬਦ ਸੁਣਾਇਆ ਏ। ਉਂਗ ਉਂਗ ਬੋਲੇ ਹਰਜੂ ਸੋਹੰਗ ਸ਼ਬਦ ਸੁਣਾਇਆ ਏ। ਆ ਜਾਓ ਸਾਧੋ ਸੰਤੋ ਹੁਕਮ ਕਲਾਇਆ ਏ। ਆ ਜਾਓ ਸਾਧੋ ਸੰਤੋ ਹੁਕਮ ਕਲਾਇਆ ਏ। ਹਰ ਸੰਗਤ ਜੀ, ਜਿਹੜੇ ਵੀ ਦਰਬਾਰ ਤੋਂ ਬਾਹਰ ਸੁਣ ਰਹੇ ਹਨ, ਉਹ ਕਿਰਪਾ ਕਰਕੇ ਦਰਬਾਰ 'ਚ ਆਉਣ ਦੀ ਕਿਰਪਾ ਕਰਨ। ਤੇ ਜੋ ਆਪਾਂ ਜਸ ਗਾ ਰਹੇ ਹਾਂ, ਪਰਮੇਸ਼ਰ ਦਾ ਜੋ ਆਨੰਦ ਲੈ ਰਹੇ ਹਾਂ, ਗੁਣ ਗਾਈਏ ਰਲ ਕੇ। ਨਾਮ ਸਿੰਘ ਸ਼ੇਰ ਸੰਗ ਤੇ ਹਰਜੂ ਮਾਝੇ ਵਿੱਚ ਆਇਆ ਏ। ਨਾਮ ਸਿੰਘ ਸ਼ੇਰ ਸੰਗ ਤੇ ਹਰਜੂ ਮਾਝੇ ਵਿੱਚ ਆਇਆ ਏ। ਲਿਆ ਅਵਤਾਰ ਹਰ ਜੀ ਘਰ ਤਰਖਾਣਾਂ ਦੇ, ਲਿਆ ਅਵਤਾਰ ਹਰ ਜੀ ਘਰ ਤਰਖਾਣਾਂ ਦੇ। ਪਿੰਡ ਕਵਿੰਡ ਹੈ ਜੀ ਜ਼ਿਲ੍ਹਾ ਲਾਹੌਰਿਆ, ਪਿੰਡ ਕਵਿੰਡ ਹੈ ਜੀ ਜ਼ਿਲ੍ਹਾ ਲਾਹੌਰਿਆ। ਆ ਜਾਓ ਦਰ ਮੇਰੇ ਹਰਜੂ ਨੂੰ ਲੋੜਿਆ, ਚੱਲ ਆਓ ਦਰ ਮੇਰੇ ਹਰਜੂ ਨੂੰ ਲੋੜਿਆ। ਕ੍ਰਿਸ਼ਨ ਦਾ ਰੂਪ ਧਰ ਕੇ ਸੰਤ ਮਨੀ ਸਿੰਘ ਆਪ ਜਗਾਇਆ ਏ। ਕ੍ਰਿਸ਼ਨ ਦਾ ਰੂਪ ਧਰ ਕੇ ਸੰਤ ਮਨੀ ਸਿੰਘ ਆਪ ਜਗਾਇਆ ਏ। ਸ਼ਬਦ ਨਗਾਰੇ ਸੁਣ ਕੇ ਨੰਗੇ ਪੈਰੀਂ ਸੰਗਤਾਂ ਨਾਲ ਕਵਿੰਡ ਚੱਲ ਆਇਆ ਏ। ਸ਼ਬਦ ਨਗਾਰੇ ਸੁਣ ਕੇ ਨੰਗੇ ਪੈਰੀਂ ਸੰਗਤਾਂ ਨਾਲ ਕਵਿੰਡ ਚੱਲ ਆਇਆ ਏ। ਨਾਮ ਸਿੰਘ ਸ਼ੇਰ ਸੰਗ ਤੇ ਹਰਜੂ ਮਾਝੇ ਵਿੱਚ ਆਇਆ ਏ। ਨਾਮ ਸਿੰਘ ਸ਼ੇਰ ਸੰਗ ਤੇ ਹਰਜੂ ਮਾਝੇ ਵਿੱਚ ਆਇਆ ਏ। ਮਹਾਰਾਜ ਮਹਿਤਾਬ ਸਿੰਘ ਨੇ ਘੋਲ ਪਕਾਇਆ ਏ। ਮਹਾਰਾਜ ਮਹਿਤਾਬ ਸਿੰਘ ਨੇ ਕੋਲ ਪੁਕਾਇਆ ਏ। 20 ਬਰਸ ਦੀ ਉਡੀਕ ਮੁੱਕੀ, ਹਰਜੂ ਆਪ ਬੁਲਾਇਆ ਏ। 20 ਬਰਸ ਦੀ ਉਡੀਕ ਮੁੱਕੀ, ਹਰਜੂ ਆਪ ਬੁਲਾਇਆ ਏ। ਖੱਬੇ ਗਿੱਟੇ ਤੇ ਜੀ ਪਦਮ ਨਿਸ਼ਾਨ ਦਿਖਾਇਆ ਏ। ਖੱਬੇ ਗਿੱਟੇ ਤੇ ਜੀ ਪਦਮ ਨਿਸ਼ਾਨ ਦਿਖਾਇਆ ਏ। ਨਿਹਕਲੰਕ ਅਵਤਾਰ ਵਿਸ਼ਨੂੰ ਭਗਵਾਨ ਮਾਤ ਲੋਕ ਤੇ ਆਇਆ ਏ। ਨਿਹਕਲੰਕ ਅਵਤਾਰ ਵਿਸ਼ਨੂੰ ਭਗਵਾਨ ਮਾਤ ਲੋਕ ਤੇ ਆਇਆ ਏ। ਨਾਮ ਸਿੰਘ ਸ਼ੇਰ ਸੰਗ ਤੇ ਹਰਜੂ ਮਾਝੇ ਵਿੱਚ ਆਇਆ ਏ। ਨਾਮ ਸਿੰਘ ਸ਼ੇਰ ਸੰਗ ਤੇ ਹਰਜੂ ਮਾਝੇ ਵਿੱਚ ਆਇਆ ਏ। ਜਿਨ੍ਹਾਂ ਨੇ ਨਿਹਕਲੰਕ ਨਰੈਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੀ ਜਨਮ ਸਾਖੀ ਪੜ੍ਹੀ ਹੋਊਗੀ, ਉਹ ਸਾਰੇ ਜਾਣੂ ਹੋਣਗੇ ਕਿ ਮਾਈ ਦੇਈ ਨੂੰ ਪਹਿਲਾਂ ਸੰਤ ਮਨੀ ਸਿੰਘ ਜੀ ਨੇ ਭੇਜਿਆ, ਜਾ ਕੇ ਦੇਖ ਕੇ ਆ ਭਗਵਾਨ ਦੇ, ਦੇਖ ਕੇ ਆ ਸੱਚੀ ਆਪਾਂ ਸਹੀ ਜਗ੍ਹਾ ਤੇ ਪਹੁੰਚ ਗਏ ਆ। ਮਾਈ ਦੇਈ ਨੂੰ ਸੱਚੇ ਪਿਤਾ ਜੀ ਦੀ ਪਰਖ ਹੋਈ ਨਾ। ਮਾਈ ਦੇਈ ਨੂੰ ਸੱਚੇ ਪਿਤਾ ਜੀ ਦੀ ਪਰਖ ਹੋਈ ਨਾ। ਫੱਗਣ ਮਹੀਨੇ ਸਾਰੀ ਸੰਗਤ ਚੱਲ ਕਵਿੰਡ ਆਈ ਜੀ। ਹੋਲੇ ਮਹੱਲੇ ਦੇ ਲਈ ਬਾਲਣ ਦਾ ਬਹਾਨਾ ਲਾਇਆ ਜੀ। ਸੱਚੇ ਪਿਤਾ ਦੇ ਦਰਸ਼ਨ ਨੂੰ ਸਿੱਖ ਚੱਲ ਆਇਆ ਜੀ। ਸੱਚੇ ਪਿਤਾ ਦੇ ਦਰਸ਼ਨਾਂ ਨੂੰ ਸਿੱਖ ਚੱਲ ਆਇਆ ਜੀ। ਕੁੱਜਿਆਂ ਦੀ ਮਿਸ਼ਰੀ ਤੇ ਪਤਾਸੇ ਦਾ ਪ੍ਰਸ਼ਾਦ ਨਾਲ ਲੈ ਆਇਆ ਜੀ। ਕੁੱਜਿਆਂ ਦੀ ਮਿਸ਼ਰੀ ਤੇ ਪਤਾਸੇ ਦਾ ਪ੍ਰਸ਼ਾਦ ਨਾਲ ਲੈ ਆਇਆ ਜੀ। ਨਾਮ ਸਿੰਘ ਸ਼ੇਰ ਸੰਗ ਤੇ ਹਰਜੂ ਮਾਝੇ ਵਿੱਚ ਆਇਆ ਏ। ਨਾਮ ਸਿੰਘ ਸ਼ੇਰ ਸੰਗ ਤੇ ਹਰਜੂ ਮਾਝੇ ਵਿੱਚ ਆਇਆ ਏ। ਜਿਸ ਵੇਲੇ ਸੱਚੇ ਪਾਤਸ਼ਾਹ ਜੀ ਨੇ ਪਲੰਘ ਲਾਉਣ ਦੀ ਮਰਿਆਦਾ ਇਸ ਦਿਨ ਤੋਂ ਹੀ ਸ਼ੁਰੂ ਕੀਤੀ, ਜਦੋਂ ਸੰਤ ਮਨੀ ਸਿੰਘ ਜਾ ਕੇ ਪਹਿਲੀ ਵਾਰੀ ਦਰਸ਼ਨ ਕੀਤਾ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦਾ, ਪਲੰਘ ਲਾ ਕੇ ਉੱਤੇ ਸਿੰਘਾਸਣ ਦੇ ਉੱਤੇ ਬਿਠਾਇਆ, ਪ੍ਰਸ਼ਾਦ ਰੱਖਿਆ ਤੇ ਉਸੇ ਇਹ ਅਗਲਾ ਪੈਰਾ ਉਹ ਦਰਸਾਉਂਦਾ ਹੈ। ਪਲੰਘ ਲਗਾ ਕੇ ਸਾਫ਼ ਬਿਸਤਰਾ ਵਿਛਾ ਕੇ ਉੱਪਰ ਬਿਠਾਇਆ ਏ। ਪਲੰਘ ਲਗਾ ਕੇ ਸਾਫ਼ ਬਿਸਤਰਾ ਵਿਛਾ ਕੇ ਉੱਪਰ ਪ੍ਰਸ਼ਾਦ ਟਿਕਾਇਆ ਏ। ਪ੍ਰਸ਼ਾਦ ਨੂੰ ਭੋਗ ਹਰਜੂ ਆਪ ਆ ਗਏ, ਪ੍ਰਸ਼ਾਦ ਨੂੰ ਭੋਗ ਲਗਾਉਣ ਹਰਜੂ ਆਪ ਆ ਗਏ ਜੀ। ਉਸ ਵੇਲੇ ਸੱਚੇ ਪਾਤਸ਼ਾਹ ਕਰੋਲ ਕਰਦੇ ਸੀ, ਰਿੜ੍ਹਦੇ ਸੀ, ਰਿੜ੍ਹ ਕੇ ਆਪ ਹੀ ਆ ਕੇ ਪਲੰਘ ਦੀ ਪਾਵੇ ਨੂੰ ਫੜ ਕੇ ਖੜ੍ਹੇ ਹੋ ਕੇ ਪਤਾਸਿਆਂ ਨੂੰ ਪ੍ਰਸ਼ਾਦ ਦਾ ਭੋਗ ਲਾਉਣ ਲੱਗੇ ਆ।
ਪ੍ਰਸ਼ਾਦ ਨੂੰ ਭੋਗ ਲਗਾਉਣ ਹਰਜੂ ਆਪ ਆ ਗਏ ਜੀ। ਇੱਕ ਮੁੱਠ ਭਰ ਕੇ ਪ੍ਰਸ਼ਾਦ ਪਤਾਸੇ ਮਨੀ ਸਿੰਘ ਨੂੰ ਵਰਤਾ ਗਏ ਜੀ। ਇੱਕ ਮੁੱਠ ਭਰ ਕੇ ਪ੍ਰਸ਼ਾਦ ਪਤਾਸੇ ਮਨੀ ਸਿੰਘ ਨੂੰ ਵਰਤਾ ਗਏ ਜੀ। ਦਿਲਾਂ ਦੀਆਂ ਜਾਣਨ ਵਾਲੇ ਹਰਜੂ ਦਰਸ ਦਿਖਾ ਗਏ ਜੀ। ਦਿਲਾਂ ਦੀਆਂ ਜਾਣਨ ਵਾਲੇ ਹਰਜੂ ਦਰਸ ਦਿਖਾ ਗਏ ਜੀ। ਹਰਜੂ ਨੂੰ ਚੁੱਕ ਮਨੀ ਸਿੰਘ ਪਲੰਘ ਤੇ ਬਿਠਾਇਆ ਜੀ। ਹਰਜੂ ਨੂੰ ਚੁੱਕ ਮਨੀ ਸਿੰਘ ਪਲੰਘ ਤੇ ਬਿਠਾਇਆ ਜੀ। ਦਾੜੇ ਨਾਲ ਚਰਨ ਚਾੜ੍ਹੇ, ਸੰਗਤਾਂ ਰਲ ਸ਼ੁਕਰ ਮਨਾਇਆ ਜੀ। ਦਾੜੇ ਨਾਲ ਚਰਨ ਚਾੜ੍ਹੇ, ਸੰਗਤਾਂ ਸ਼ੁਕਰ ਮਨਾਇਆ ਜੀ। ਨਾਮ ਸਿੰਘ ਸ਼ੇਰ ਸੰਗ ਤੇ ਹਰਜੂ ਮਾਝੇ ਵਿੱਚ ਆਇਆ ਜੀ। ਨਾਮ ਸਿੰਘ ਸ਼ੇਰ ਸੰਗ ਤੇ ਹਰਜੂ ਮਾਝੇ ਵਿੱਚ ਆਇਆ ਜੀ। ਇਹ ਕਵਿਤਾ ਹੈ ਜੋ ਜਨਮ ਸਾਖੀ ਦੇ ਆਧਾਰ ਦੇ ਉੱਤੇ ਹੀ ਲਿਖੀ ਗਈ ਸੀਗੀ। ਤੋ ਇੱਕ ਸ਼ਬਦ ਤੁਹਾਡੇ ਨਾਲ ਹੋਰ ਸਾਂਝਾ ਕਰਨਾ, ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ। ਤੋ ਇਹ ਸ਼ਬਦ ਇਸੇ ਚੀਜ਼ ਨੂੰ ਹੀ ਦਰਸਾਉਂਦਾ ਹੈ। ਪਾਰ ਬ੍ਰਹਮ ਦੀ ਆਪਾਂ ਗੱਲ ਕਰਦੇ ਹਾਂ ਕਿ ਪਾਰ ਬ੍ਰਹਮ ਨੇ ਸਾਨੂੰ, ਜੋ ਆਤਮਾ ਪਾਰ ਬ੍ਰਹਮ ਤੋਂ ਬਿਨਾਂ ਮਾਤ ਲੋਕ ਤੇ ਨਹੀਂ ਪ੍ਰਗਟ ਹੁੰਦੀਆਂ, ਤੇ ਉਹ ਸੱਚੇ ਪਾਤਸ਼ਾਹ ਜੀ ਦੇ ਸਾਰੀ ਇਹ ਲੀਲਾ ਜੋ ਹੈ, ਅਚਰਜ ਲੀਲਾ ਮਾਤ ਲੋਕ ਤੇ ਵਰਤਾਈ ਹੈ। ਇਹ ਮੇਰਾ ਸਾਥ ਦਿਓ ਸੰਗਤ ਜੀ ਤੁਸੀਂ, ਸ਼ਬਦ ਪੜ੍ਹਨਾ ਹੈ ਆਪਾਂ ਜੀ, ਹਾਂ। ਪਾਰ ਬ੍ਰਹਮ ਪ੍ਰਭ ਲੈ ਅਵਤਾਰ, ਪੁਰੀ ਕਾਨਕ ਭਾਗ ਲਗਾਇਆ। ਪਾਰ ਬ੍ਰਹਮ ਪ੍ਰਭ ਲੈ ਅਵਤਾਰ, ਪੁਰੀ ਕਾਨਕ ਭਾਗ ਲਗਾਇਆ।
ਪ੍ਰਭ ਲੈ ਅਵਤਾਰ, ਪੁਰੀ ਕਾਨਕ ਭਾਗ ਲਗਾਇਆ।
ਬ੍ਰਹਮ ਪ੍ਰਭ ਲੈ ਅਵਤਾਰ, ਪੁਰੀ ਕਾਨਕ ਭਾਗ ਲਗਾਇਆ। ਮਾਨਸ ਜਨਮ ਜਗਤ ਤਰਾਇਆ, ਮਾਨਸ ਜਨਮ ਜਗਤ ਤਰਾਇਆ।
ਮਾਨਸ ਜਨਮ ਜਗਤ ਤਰਾਇਆ, ਮਾਨਸ ਜਨਮ ਜਗਤ ਤਰਾਇਆ।
ਉਹ ਬਾਲ ਸੁਹਾਇਆ ਪਿਤਾ ਮਾਤਾ, ਬਾਲ ਸੁਹਾਇਆ ਪਿਤਾ ਮਾਤਾ।
ਬਾਲ ਸੁਹਾਇਆ ਪਿਤਾ ਮਾਤਾ, ਬਾਲ ਪਿਤਾ ਮਾਤਾ।
ਓਏ ਪਾਰ ਬ੍ਰਹਮ ਪ੍ਰਭ ਲੈ ਅਵਤਾਰ, ਪੂਰੀ ਕਣਕ ਭਾਗ ਲਗਾਇਆ। ਪਾਰ ਬ੍ਰਹਮ ਪ੍ਰਭ ਲੈ ਅਵਤਾਰ, ਪੂਰੀ ਕਣਕ ਭਾਗ ਲਗਾਇਆ।
ਪ੍ਰਭ ਲੈ ਅਵਤਾਰ, ਪੂਰੀ ਕਣਕ ਭਾਗ ਲਗਾਇਆ। ਪਾਰ ਬ੍ਰਹਮ ਪ੍ਰਭ ਲੈ ਅਵਤਾਰ, ਪੂਰੀ ਕਣਕ ਭਾਗ ਲਗਾਇਆ।
ਜਿਸ ਸ਼ੇਰ ਨੂੰ ਸਮਰੱਥ ਭੈ ਦੇਣ ਵਾਲੀ ਤਾਕਤ ਦੱਸਿਆ ਜਾਂਦਾ ਹੈ, ਦਰਸਾਇਆ ਜਾਂਦਾ ਹੈ, ਉਹੀ ਪਾਰ ਬ੍ਰਹਮ ਹੈ, ਇੱਕ ਹੀ ਹੈ। ਸ਼ੇਰ ਸਿੰਘ ਸ਼ੇਰ ਨਾਉ ਤਰਾਇਆ, ਸ਼ੇਰ ਸਿੰਘ ਸ਼ੇਰ ਨਾਉ ਤਰਾਇਆ।
ਸ਼ੇਰ ਸਿੰਘ ਸ਼ੇਰ ਨਾਮ ਤਰਾਇਆ, ਸ਼ੇਰ ਸਿੰਘ ਸ਼ੇਰ ਨਾਮ ਤਰਾਇਆ।
ਉਹ ਜਨ ਭਗਤਾਂ ਦੇਵੇ ਸਾਚੀਆਂ ਦਾਤਾਂ, ਜਨ ਭਗਤਾਂ ਦੇਵੇ ਸਾਚੀਆਂ ਦਾਤਾਂ।
ਵੇ ਸਾਚੀਆਂ ਦਾਤਾਂ, ਜਨ ਭਗਤਾਂ ਦੇਵੇ ਸਾਚੀਆਂ ਦਾਤਾਂ।
ਓਏ ਸੰਤ ਮਨੀ ਸਿੰਘ ਆਪ ਉਠਾਇਆ, ਸੰਤ ਮਨੀ ਸਿੰਘ ਆਪ ਉਠਾਇਆ।
ਸੰਤ ਮਨੀ ਸਿੰਘ ਆਪ ਉਠਾਇਆ, ਸੰਤ ਮਨੀ ਸਿੰਘ ਆਪ ਉਠਾਇਆ।
ਉਹ ਮਿਟੇ ਰੈਣ ਅੰਧੇਰੀ ਰਾਤਾਂ, ਮਿਟੇ ਰੈਣ ਅੰਧੇਰੀ ਰਾਤਾਂ।
ਮਿਟੇ ਰੈਣ ਅੰਧੇਰੀ ਰਾਤਾਂ, ਮਿਟੇ ਰੈਣ ਅੰਧੇਰੀ ਰਾਤਾਂ।
ਓਏ ਕਲਯੁਗ ਕੂੜਾ ਰਹਿਣ ਨਾ ਪਾਇਆ, ਕਲਯੁਗ ਕੂੜਾ ਰਹਿਣ ਨਾ ਪਾਇਆ।
ਕਲਯੁਗ ਕੂੜਾ ਰਹਿਣ ਨ ਪਾਇਆ, ਕਲਯੁਗ ਕੂੜਾ ਰਹਿਣ ਨ ਪਾਇਆ।
ਉਹ ਦੇਵੇ ਨਾਮ ਸੱਚ ਸੁਗਾਤਾਂ, ਦੇਵੇ ਨਾਮ ਸੱਚ ਸੁਗਾਤਾਂ।
ਦੇਵੇ ਨਾਮ ਸੱਚ ਸੁਗਾਤਾ, ਦੇਵੇ ਨਾਮ ਸੱਚ ਸੁਗਾਤਾ।
ਓ ਪਾਰ ਬ੍ਰਹਮ ਪ੍ਰਭ ਲੈ ਅਵਤਾਰ, ਪੂਰੀ ਕਣਕ ਭਾਗ ਲਗਾਇਆ। ਪਾਰ ਬ੍ਰਹਮ ਪ੍ਰਭ ਲੈ ਅਵਤਾਰ, ਪੂਰੀ ਕਣਕ ਭਾਗ ਲਗਾਇਆ।
ਲੈ ਅਵਤਾਰ, ਪੂਰੀ ਕਣਕ ਭਾਗ ਲਗਾਇਆ। ਪਾਰ ਬ੍ਰਹਮ ਲੈ ਅਵਤਾਰ, ਪੂਰੀ ਕਣਕ ਭਾਗ ਲਗਾਇਆ।
ਓਏ ਸਾਚਾ ਸੰਤ ਸੇਵਾ ਲਾਇਆ, ਸਾਚਾ ਸੰਤ ਸੇਵਾ ਲਾਇਆ।
ਸੇਵਾ ਲਾਇਆ, ਸਾਚਾ ਸੰਤ ਸੇਵਾ ਲਾਇਆ।
ਉਹ ਵੇਖੀ ਉੱਤਮ ਜਾਤਾਂ, ਵੇਖੀ ਉੱਤਮ ਜਾਤਾਂ।
ਵੇਖੀ ਉੱਤਮ ਜਾਤਾਂ, ਵੇਖੀ ਉੱਤਮ ਜਾਤਾਂ।
ਏਕਾ ਸ਼ਬਦ ਗਿਆਨ ਦ੍ਰਿੜਾਇਆ, ਏਕਾ ਸ਼ਬਦ ਗਿਆਨ ਦ੍ਰਿੜਾਇਆ।
ਏਕਾ ਸ਼ਬਦ ਗਿਆਨ ਦ੍ਰਿੜਾਇਆ, ਏਕਾ ਸ਼ਬਦ ਗਿਆਨ ਦ੍ਰਿੜਾਇਆ।
ਓਏ ਦੂਜਾ ਅੱਖਰ ਨਾ ਕੋਇ ਪਛਾਤਾ, ਦੂਜਾ ਅੱਖਰ ਨਾ ਕੋਇ ਪਛਾਤਾ।
ਦੂਜਾ ਅੱਖਰ ਨਾ ਕੋਇ ਪਛਾਤਾ, ਦੂਜਾ ਅੱਖਰ ਨਾ ਕੋਇ ਪਛਾਤਾ।
ਆਪੇ ਆਪਣੇ ਮਾਰਗ ਲਾਇਆ, ਆਪੇ ਆਪਣੇ ਮਾਰਗ ਲਾਇਆ।
ਆਪੇ ਆਪਣੇ ਮਾਰਗ ਲਾਇਆ, ਆਪੇ ਆਪਣੇ ਮਾਰਗ ਲਾਇਆ।
ਉਹ ਏਕਾ ਬੂਝ ਬੁਝਾਤਾ, ਏਕਾ ਬੂਝ ਬੁਝਾਤਾ।
ਏਕਾ ਬੂਝ ਬੁਝਾਤਾ, ਏਕਾ ਬੂਝ ਬੁਝਾਤਾ।
ਓਏ ਕਲਯੁਗ ਤੇਰਾ ਲੇਖ ਲਿਖਾਇਆ, ਕਲਯੁਗ ਤੇਰਾ ਲੇਖ ਲਿਖਾਇਆ।
ਕਲਯੁਗ ਤੇਰਾ ਲੇਖ ਲਿਖਾਇਆ, ਕਲਯੁਗ ਤੇਰਾ ਲੇਖ ਲਿਖਾਇਆ।
ਉਹ ਬੈਠਾ ਰਹੇ ਇਕ ਇਕਾਂਤਾ ਬੈਠਾ ਰਹੇ, ਇਕ ਇਕਾਂਤਾ।
ਇੱਕ ਇਕਾਂਤਾ ਬੈਠਾ ਵੇਖੇ, ਇੱਕ ਇਕਾਂਤਾ।
ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਾਰ।
ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਾਰ।
ਓਏ ਆਪੇ ਜਾਣੇ ਆਪਣੀ ਗਾਥਾ, ਆਪੇ ਜਾਣੇ ਆਪਣੀ ਗਾਥਾ।
ਆਪੇ ਜਾਣੇ ਆਪਣੀ ਗਾਥਾ, ਆਪੇ ਜਾਣੇ ਆਪਣੀ ਗਾਥਾ।
ਓ ਪਾਰ ਬ੍ਰਹਮ ਪ੍ਰਭ ਲੈ ਅਵਤਾਰ, ਪੂਰੀ ਕਾਨਕ ਭਾਗ ਲਗਾਇਆ। ਪਾਰ ਬ੍ਰਹਮ ਪ੍ਰਭ ਲੈ ਅਵਤਾਰ, ਪੂਰੀ ਕਾਨਕ ਭਾਗ ਲਗਾਇਆ।
ਪ੍ਰਭ ਲੈ ਅਵਤਾਰ, ਪੂਰੀ ਕਾਨਕ ਭਾਗ ਲਗਾਇਆ।
ਹਰ ਬ੍ਰਹਮ ਪ੍ਰਭ ਲੈ ਅਵਤਾਰ, ਪੂਰੀ ਕਾਨਕ ਭਾਗ ਲਗਾਇਆ। ਹਰ ਸੰਗਤ ਜੀ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਾਨੂੰ ਪੂਰੀ ਕਨਕ ਕਨਕਵਿੰਡ ਪਿੰਡ ਜਾਣ ਦਾ ਮੌਕਾ ਮਿਲਿਆ। ਲਾਸਟ ਈਅਰ 27 ਚੱਕ ਵੀ ਅਸੀਂ ਦਰਸ਼ਨ ਕਰਕੇ ਆਏ ਤੇ ਬਹੁਤ ਹੀ ਆਨੰਦ ਆਇਆ। ਜੋ ਸੱਚੇ ਪਾਤਸ਼ਾਹ ਦੀ ਹਰਬਾਣੀ ਪੜ੍ਹਦੇ ਹਾਂ, ਜਨਮ ਸਾਖੀ ਪੜ੍ਹਦੇ, ਉਹ ਖੇਲਾਂ ਲੀਲਾ ਦੇਖਦੇ ਹਾਂ, ਉਹ ਸਾਰੀਆਂ ਨੂੰ ਸਭ ਦਾ ਮਨ ਕਰਦਾ ਹੈ ਜਾ ਕੇ ਉਸ ਜਗ੍ਹਾ ਦੇ ਦਰਸ਼ਨ ਕਰਨ ਨੂੰ। ਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਜੀ ਸਭ ਤੇ ਕਿਰਪਾ ਕਰਨ ਤੇ ਜੋ ਉਸ ਸੁਭਾਵਨਾ ਜੋ ਸਬੱਬ ਲੈ ਕੇ ਆਵੇ ਤੇ ਆਪਣੇ ਜਗ੍ਹਾ, ਪਵਿੱਤਰ ਜਗ੍ਹਾ ਦੇ, ਜਨਮ ਸਥਾਨ ਦੇ, ਅਵਤਾਰ ਸਥਾਨ ਦੇ ਦਰਸ਼ਨ ਸਭ ਨੂੰ ਦਿਵਾਉਣ। ਤੇ ਸਾਡੇ ਵੱਲੋਂ ਤੇ ਇੰਗਲੈਂਡ ਸੰਗਤ ਵੱਲੋਂ ਆਪ ਸਭ ਨੂੰ ਸ਼ਬਦੀ ਜੈਕਾਰਾ ਪ੍ਰਵਾਨ ਕਰੋ ਹਰ ਸੰਗਤ ਜੀ। ਤੇ ਹਰਬਾਣੀ ਪੜ੍ਹਦਿਆਂ, ਕਵਿਤਾ ਪੜ੍ਹਦਿਆਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਹਨ। ਸੱਚੇ ਪਾਤਸ਼ਾਹ ਜੀ ਤੋਂ, ਹਰ ਸੰਗਤ ਤੋਂ ਦੋਵੇਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਅੱਗੇ ਤੋਂ ਇਹੀ ਬੇਨਤੀ ਅਰਦਾਸ ਕਰਦੇ, ਸੱਚੇ ਪਾਤਸ਼ਾਹ ਜੀ, ਹਰ ਬਾਣੀ ਸ਼ੁੱਧ ਸਾਰ ਵਿੱਚ ਪੜ੍ਹਨੀ, ਹਰ ਬਾਣੀ ਦੇ ਸ਼ੁੱਧ ਸ਼ਬਦਾਂ ਦੀ ਸ਼ੁੱਧ ਵਿਚਾਰ ਸਾਂਝ ਪਾਉਣ ਦਾ ਬਲ ਬਖਸ਼ਣਾ, ਆਪਣਾ ਸੱਚਾ ਨਾਮ, ਚਰਨ ਪ੍ਰੀਤੀ, ਚਰਨਾਂ ਦੀ ਧੂੜੀ ਛਾਰ ਤੇ ਦਰਸ਼ ਦੀਦਾਰ ਬਖਸ਼ਣਾ, ਤਾਂ ਜੋ ਅਸੀਂ ਨਿਤ ਤੇਰੇ ਗੁਣ ਗਾਉਂਦੇ ਰਹੀਏ। ਨਿਹਕਲੰਕ ਨਰੈਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ, ਦਇਆ ਕਰਨੀ, ਦਇਆ ਕਰਨੀ, ਦਇਆ ਕਰਨੀ ਦੀਨ ਦਿਆਲ ਜੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।